ਕਬੀਰ ਐਸਾ ਸਤਿਗੁਰ ਜੇ ਮਿਲੈ, ਤੁਠਾ ਕਰੇ ਪਸਾਉ। ਮੁਕਤ ਦੁਆਰਾ ਮੋਕਲਾ, ਸਹਿਜੇ ਆਵੋ ਜਾਉ। ਇਹ ਪਾਵਨ ਸ਼ਲੋਕ 59 ਨੰਬਰ ਸ਼ਲੋਕ ਭਗਤ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ ਹੈ। ਇਸ ਪਾਵਨ ਸ਼ਲੋਕ ਅੰਦਰ ਸਤਿਗੁਰੂ ਕਹਿੰਦੇ ਨੇ, ਕੋਈ ਇਹੋ ਜਿਹਾ ਸਤਿਗੁਰੂ ਮਿਲੇ ਜਿਹੜਾ ਖੁਸ਼ ਹੋ ਕੇ, ਮਤਲਬ ਕਿ ਸਾਡੇ ਤੇ ਖੁਸ਼ ਹੋ ਜੇ, ਤੇ ਖੁਸ਼ ਹੋ ਕੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ, ਉਹ ਜਿਹੜਾ ਮੁਕਤੀ ਦਾ ਤੰਗ ਰਾਹ ਹੈ, ਜਿਹਦੇ ਵਿੱਚੋਂ ਲੰਘਣਾ ਔਖਾ ਹੈ, ਉਹਦੇ ਵਿੱਚੋਂ ਨਿਕਲਣ ਦੀ ਜਾਂਚ ਸਿਖਾ ਦੇ, ਤਾਂ ਜੋ ਉਹ ਨਿੱਕਾ ਜਿਹਾ ਦਰਵਾਜ਼ਾ ਵੀ ਸਾਨੂੰ ਵੱਡਾ ਲੱਗਣ ਲੱਗ ਪਵੇ, ਵੀ ਸੌਖੇ ਨਿਕਲ ਸਕੀਏ ਉਹਦੇ ਵਿੱਚੋਂ। ਤੇ ਕਹਿੰਦੇ ਨੇ ਮੁਕਤ ਦੁਆਰਾ ਮੋਕਲਾ ਸਹਿਜੇ ਆਵ ਜਾਉ, ਭਾਵ ਕਿ ਸੌਖਾ ਹੀ ਨਿਕਲ ਸਕੀਏ ਉਹਦੇ ਵਿੱਚੋਂ। ਤੋ ਸਤਿਗੁਰੂ ਕਬੀਰ ਸਾਹਿਬ ਕਹਿੰਦੇ ਨੇ, ਜਦੋਂ ਪੂਰਨ ਸਤਿਗੁਰੂ ਮਿਲਦਾ ਨਾ, ਉਹ ਦੁਨੀਆ ਦੇ ਕਾਰ ਵਿਹਾਰ ਕਰਦੇ ਕਰਦੇ ਪਰਮਾਤਮਾ ਦੀ ਬੰਦਗੀ ਕਰਨ ਦਾ ਅੰਦਰ ਸਤਿਗੁਰ ਕਹਿੰਦੇ ਨੇ ਭਾਵ ਬਣਾ ਦਿੰਦਾ। ਜਿਹੜੀ ਭਾਵਨਾ ਨਾ, ਦੁਨਿਆਵੀ ਕੰਮਾਂ ਕਾਰਾਂ ਨੂੰ ਕਰਦੇ ਕਰਦੇ ਪਰਮਾਤਮਾ ਦੀ ਬੰਦਗੀ ਕਿੱਦਾਂ ਕਰਨੀ ਹੈ, ਇਹ ਜਾਂਚ ਸਿਖਾ ਦਿੰਦਾ ਹੈ। ਤੇ ਸਤਿਗੁਰ ਕਹਿੰਦੇ ਨੇ ਬਸ ਫਿਰ ਜਿਹੜਾ ਦੁਨਿਆਵੀ ਕੰਮਾਂ ਕਾਰਾਂ ਦੇ ਵਿੱਚ ਰਹਿੰਦਾ ਹੋਇਆ ਪਰਮਾਤਮਾ ਨਾਲ ਚਿੱਤ ਜੋੜਨਾ ਸਿੱਖ ਗਿਆ, ਉਹਦੇ ਵਾਸਤੇ ਇਹ ਤੰਗ ਰਸਤਾ ਵੀ ਖੁੱਲ੍ਹਾ ਹੋ ਜਾਂਦਾ, ਭਾਵ ਕਿ ਇਸ ਬਰੀਕ ਰਸਤੇ ਵਿੱਚੋਂ ਵੀ ਲੰਘਣਾ ਸੌਖਾ ਹੋ ਜਾਂਦਾ ਉਹਨੂੰ, ਜਿਹੜਾ ਨਿਮਰਤਾ ਭਾਵ ਵਿੱਚ ਰਹਿ ਕੇ ਦੁਨਿਆਵੀ ਕੰਮਕਾਰ ਵੀ ਕਰਦਾ ਤੇ ਪਰਮਾਤਮਾ ਦੀ ਭਗਤੀ ਵੀ ਕਰਦਾ। ਭਗਤ ਸਾਹਿਬਾਨਾਂ ਨੇ ਕੰਮ ਕਰਕੇ ਦਿਖਾਏ ਨੇ। ਕਬੀਰ ਸਾਹਿਬ ਨੇ ਖੱਡੀ ਤੇ ਕੱਪੜਾ ਬੁਣਿਆ, ਖੱਦਰ ਬੁਣਿਆ, ਸੂਤਰ ਕੱਤੇ ਨੇ ਤੇ ਫਿਰ ਵੀ ਪਰਮਾਤਮਾ ਨੂੰ ਚੇਤੇ ਕਰਕੇ ਦਿਖਾਇਆ। ਰਵਿਦਾਸ ਮਹਾਰਾਜ ਨੇ ਜੁੱਤੀਆਂ ਗੰਢ ਕੇ ਪਰਮਾਤਮਾ ਨੂੰ ਚੇਤੇ ਕਰਨਾ, ਪਸ਼ੂਆਂ ਦੀ ਖੱਲ ਲਾਹੀ, ਉਹ ਤੋਂ ਜੁੱਤੀਆਂ ਬਣਾਉਂਦੇ ਰਹੇ, ਜੁੱਤੀਆਂ ਗੰਢਦੇ ਰਹੇ ਪੁਰਾਣੀਆਂ ਲੋਕਾਂ ਦੀਆਂ। ਤੇ ਪਾਤਸ਼ਾਹ ਨੇ ਉਹ ਕੰਮਾਂ ਕਾਰਾਂ ਵਿੱਚ ਰਹਿ ਕੇ, ਨਾਮਦੇਵ ਜੀ ਨੇ ਆਪਣੇ ਕੰਮਾਂ ਕਾਰਾਂ ਵਿੱਚ ਰਹਿ ਕੇ ਜੋ ਸਿਲਾਈ ਦਾ ਕੰਮ ਸੀ, ਉਹਨਾਂ ਛੀਂਬਿਆਂ ਦਾ ਕੰਮ ਕਰਦੇ ਸੀ ਸਿਲਾਈ ਦਾ, ਉਹ ਕਰਦੇ ਰਹੇ, ਕਾਰ ਵਿਹਾਰ ਕੀਤਾ। ਸੈਣ ਨਾਈ ਜੀ ਜਿਨ੍ਹਾਂ ਨੇ ਆਪਣੇ ਕਾਰ ਵਿਹਾਰ ਕਰਦੇ ਹੋਏ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਨੂੰ ਪਾ ਕੇ ਦਿਖਾਇਆ ਵੀ ਅਸਲ ਵਿੱਚ ਪਰਮਾਤਮਾ ਨੂੰ ਪਾਉਣਾ, ਕੰਮਾਂ ਕਾਰ ਕਰਦੇ ਹੋਏ ਉਹ ਪਰਮਾਤਮਾ ਨਾਲ ਇਕਜੁੱਟ ਹੋ ਜਾਣਾ, ਇਹੀ ਅਸਲ ਵਿੱਚ ਰਾਹ ਹੈ ਮੁਕਤੀ ਦਾ। ਉਸ ਰਾਹ ਦੇ ਵਿੱਚੋਂ ਸੌਖੇ ਤਾਂ ਲੰਘ ਸਕਾਂਗੇ, ਪਰਮਾਤਮਾ ਨਾਲ ਤਾਰ ਜੁੜੀ ਰਹੇ, ਸਰੀਰ ਕੰਮਕਾਰ ਕਰਦਾ ਰਹੇ ਤੇ ਹੰਕਾਰ ਤੋਂ ਬਚੇ ਰਹਾਂਗੇ, ਨਿਮਰਤਾ ਵਿੱਚ ਟਿਕੇ ਰਹਾਂਗੇ। ਇਹ ਨਿਮਰਤਾ ਹੀ ਹੈ ਜਿਹੜੀ ਬੰਦੇ ਨੂੰ ਉਸ ਬਰੀਕ ਰਾਹ ਵਿੱਚੋਂ ਪਾਰ ਕਰ ਸਕਦੀ ਹੈ। ਇੱਥੇ ਸਤਿਗੁਰੂ ਕਬੀਰ ਸਾਹਿਬ ਸਾਨੂੰ ਇਹ ਸਿਖਾਉਂਦੇ ਨੇ, ਇਹ ਸਮਝਾਉਂਦੇ ਨੇ ਇਸ 59 ਨੰਬਰ ਸ਼ਲੋਕ ਅੰਦਰ। ਤੋ ਸਤਿਗੁਰੂ ਕਹਿੰਦੇ ਨੇ, ਆਪਾ ਭਾਵ ਗਵਾ ਕੇ ਨਿਮਰਤਾ ਵਿੱਚ ਰਹਿਣਾ ਹੀ ਪਰਮਾਤਮਾ ਨੂੰ ਪਾਉਣਾ ਤੇ ਮੁਕਤੀ ਦਾ ਦਰ ਲੰਘਣ ਦਾ ਇੱਕ ਤਰੀਕਾ ਹੈ, ਹੋਰ ਕੋਈ ਦੂਜਾ ਤੀਜਾ ਤਰੀਕਾ ਨਹੀਂ ਹੈ। ਬੰਦਿਆ, ਨਿਮਰਤਾ ਵਿੱਚ ਰਹਿ, ਦੁਨਿਆਵੀ ਕਾਰ ਵਿਹਾਰ ਕਰ, ਪਰਮਾਤਮਾ ਨਾਲ ਸਾਂਝ ਬਣਾਈ ਰੱਖ, ਬਸ ਇਹੀ ਇੱਕ ਰਾਹ ਹੈ।